ਸਾਡੇ ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮ ਅਨੁਸਾਰ ਤੇ ਸਾਡੇ ਜਿਹੜੇ ਸਪੈਸ਼ਲ ਡੀਜੀ ਲਾਅ ਐਂਡ ਆਰਡਰ ਹੈਗੇ ਉਹਨਾਂ ਦੀ ਇਹ ਕੋਸ਼ਿਸ਼ ਹੈ ਕਿ ਜਿਹੜਾ ਪੰਜਾਬ ਦਾ ਸਰਹਦੀ ਇਲਾਕਾ ਹੈਗਾ ਜਿਹੜੇ ਬਾਰਡਰ ਡਿਸਟ੍ਰਿਕਟਸ ਹੈ ਇਹਨਾਂ ਦੇ ਵਿੱਚ ਜਿੰਨੇ ਵੀ ਗਵਰਨਮੈਂਟ ਇੰਸਟੀਟਿਊਸ਼ਨਸ ਹੈ ਗਵਰਨਮੈਂਟ ਬਿਲਡਿੰਗਸ ਹੈ ਪੁਲਿਸ ਅਦਾਰੇ ਹੈਗੇ ਉਹਨਾਂ ਦੀ ਸੁਰੱਖਿਆ ਦੀ ਪੂਰੀ ਚੌਕਸੀ ਤੇ ਪ੍ਰਬੰਧ ਕੀਤੇ ਜਾਣ ਇਸ ਸਬੰਧ ਵਿੱਚ ਉਹਨਾਂ ਨੇ ਇੱਕ ਵੱਡਾ ਪ੍ਰੋਗਰਾਮ ਲਿਖਿਆ ਸੀਗਾ ਜਿਸ ਦੇ ਵਿੱਚ ਵੱਖਰੇ-ਵੱਖਰੇ ਜ਼ਿਲ੍ਹਿਆਂ ਵਿੱਚ ਵੱਖਰੇ-ਵੱਖਰੇ ਅਫਸਰਾਂ ਦੀ ਸੀਨੀਅਰ ਸੈਂਡ ਡਿਊਟੀ ਲੱਗੀ ਸੀ ਕਿ ਅਸੀਂ ਜਾ ਕੇ ਇੱਥੇ ਜਿੰਨੀ ਵੀ ਅਰੇਂਜਮੈਂਟਸ ਹੈ ਜੋ ਬਿਲਡਿੰਗਸ ਹੈ ਉਹਨਾਂ ਦੀ ਸਮੀਖਿਆ ਕਰੀਏ ਉਹ ਸਬੰਧੀ ਗੱਲ ਜਿਹੜੀ ਹੈ ਸਰਕਾਰ ਤੱਕ ਪਹੁੰਚਾਈਏ ਤੇ ਜਿਹੜੇ ਲੋੜਿੰਦੇ ਦਿਸ਼ਾ ਨਿਰਦੇਸ਼ ਹੈ ਉਹ ਅਸੀਂ ਐਸਐਸਪੀ ਸਾਹਿਬਾਨ ਤੇ ਅਫਸਰਾਂ ਨੂੰ ਦਈਏ ਅ ਇਸ ਸਬੰਧ ਵਿੱਚ ਤਕਰੀਬਨ 2 ਹਫ਼ਤੇ ਪਹਿਲਾਂ ਮੈਂ ਵਿਜ਼ਿਟ ਕੀਤਾ ਸੀਗਾ ਤੇ ਪੂਰਾ ਅਸੀਂ ਜ਼ਿਲ੍ਹੇ ਦੇ ਜਿੰਨੇ ਵੀ ਥਾਣੇ ਤੇ ਇੰਸਟੀਟਿਊਸ਼ਨ ਸੀਗੇ ਉਹਨਾਂ ਨੂੰ ਵਿਜ਼ਿਟ ਕੀਤਾ ਰਿਵਿਊ ਕੀਤਾ ਤੇ ਇੱਕ ਡਿਟੇਲਡ ਰਿਪੋਰਟ ਜਿਹੜੀ ਸੀ ਉਹ ਸਰਕਾਰ ਨੂੰ ਭੇਜੀ ਸੀ। ਉਹਸ ਰਿਪੋਰਟ ਵਿੱਚ ਜੋ ਸਾਡੀਆਂ ਗੱਲੇ ਗੱਲਾਂ ਸਾਹਮਣੇ ਨਜ਼ਰ ਆਈਆਂ ਸੀਗੀਆਂ ਐਸਐਸਪੀ ਸਾਹਿਬ ਨੇ ਉਹਨਾਂ ਤੇ ਕੰਮ ਕਰਦੇ ਹੋਏ ਬਹੁਤ ਸਾਰੀ ਬਿਲਡਿੰਗਜ਼ ਵਿੱਚ ਬਹੁਤ ਵੱਡੇ ਪੱਧਰ ਤੇ ਸੁਰੱਖਿਆ ਦੇ ਜਿਹੜੇ ਪ੍ਰਬੰਧ ਐ ਉਹ ਇੰਪਰੂਵ ਕੀਤੇ ਹੈਗੇ ਆ। ਅੱਜ ਮੈਂ ਉਹ ਜਿਹੜੀ ਇੰਪਰੂਵਮੈਂਟ ਹੋਈ ਹੈ ਰਿਵਿਊ ਕਰਨ ਵਾਸਤੇ ਆਇਆ ਹਾਂ। ਇਸੇ ਤਰੀਕੇ ਨਾਲ ਜੋ ਇਹਨਾਂ ਦੀ ਤਿਆਰੀ ਹੈਗੀ ਹੈ ਆਉਣ ਵਾਲੇ ਗਣਤੰਤਰ ਦਿਵਸ ਦੀ 26 ਜਨਵਰੀ ਵਾਸਤੇ ਉਹਦੀ ਸਮੀਖਿਆ ਕਰਨਾ ਹੈ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਜ਼ਿਲ੍ਹਾ ਬਟਾਲਾ ਪੰਜਾਬ ਪੁਲਿਸ ਪੂਰੀ ਤਰ੍ਹਾਂ ਮੁਸਤੈਦ ਹੈ ਤਿਆਰ ਹੈ ਤੇ ਇਹਨਾਂ ਨੇ ਪੂਰੀ ਤਿਆਰੀ ਕੀਤੀ ਹੋਈ ਹੈ ਕਿ ਆਉਣ ਵਾਲੇ ਕਿਸੇ ਵੀ ਚੈਲੰਜ ਨੂੰ ਪੂਰੀ ਤਰ੍ਹਾਂ ਜਿੱਤ ਸਕਦੇ ਹੈ ਥੈਂਕ ਯੂ ਸਰ ਏਕਸਕਿਊਜ਼ ਮੀ ਤੁਸੀਂ ਕੀ ਕਹਿ ਰਹੇ ਹੈਂ ਅ ਇਹ ਮੁੱਦਾ ਮੈਸੇਜ ਦਾ ਨਹੀਂ ਹੈਗਾ ਚੱਕਰ ਕੀ ਹੁੰਦਾ ਹੈ ਕਿ ਸਮੇਂ-ਸਮੇਂ ਸਿਰ ਵਿੱਚ ਕੋਈ ਨਾ ਕੋਈ ਜਿਹੜਾ ਸਿਕਿਉਰਿਟੀ ਚੈਲੰਜ ਚੇਂਜ ਹੁੰਦਾ ਰਹਿੰਦਾ ਹੈ ਫੋਰ ਇਕਜ਼ਾਮਪਲ ਫਰਜ਼ ਕਰੋ ਕਿ ਜੋ ਸਿਕਿਉਰਿਟੀ ਚੈਲੰਜ ਹੋ ਗੱਡੀ ਤੋਂ ਹੈ ਕਿ ਕੋਈ ਬੰਦਾ ਕਿਸੇ ਗੱਡੀ ਮਾਰਦਾ ਹੈ ਤਾਂ ਤੁਸੀਂ ਕੀ ਕਰਦੇ ਹੋ ਗੱਡੀ ਦੀ ਸਪੀਡ ਰੋਕਣ ਵਾਸਤੇ ਤੁਸੀਂ ਬੈਰੀਕੇਡ ਲਾਉਂਦੇ ਹੋ ਤੁਸੀਂ ਆਪਣੇ ਬੈਰੀਅਰ ਲਾਉਂਦੇ ਹੋ ਜਾਂ ਤੁਸੀਂ ਆਪਣੇ ਸਪੀਡ ਬੰਪ ਲਾਉਂਦੇ ਹੋ ਉਸੇ ਤਰੀਕੇ ਨਾਲ ਜਦ ਇੱਕ ਪਰਟਿਕੂਲਰ ਸਿਕਿਉਰਿਟੀ ਚੈਲੰਜ ਆਇਆ ਉਹ ਆਇਆ ਸੀਗਾ ਕਿ ਕਈ ਥਾਵਾਂ ਤੇ ਜਿਹੜੇ ਅਸੀਂ ਗ੍ਰੇਨੇਡ ਸੀ ਉਹ ਚੈੱਕ ਇਨ ਕੀਤੇ ਗਏ ਤੇ ਉਹਨੂੰ ਰੋਕਣ ਵਾਸਤੇ ਮੁਸ਼ਕਲ ਕਰਨ ਲਈ ਇਹ ਜਿਹੜੇ ਸੀ ਸੁਰੱਖਿਆ ਪ੍ਰਬੰਧ ਉਹ ਸਪੈਸੀਫਿਕ ਥ੍ਰੈਟ ਨੂੰ ਦੇਖਦੇ ਹੋਏ ਇੰਪਰੂਵ ਕੀਤੇ ਗਏ ਇਹ ਟਾਈਮ ਟੂ ਟਾਈਮ ਚੇਂਜ ਹੁੰਦੇ ਆ ਤੇ ਹਮੇਸ਼ਾ ਜਿਹੜੇ ਹੁੰਦੇ ਸਿਕਿਉਰਿਟੀ ਦੇ ਜਿਹੜੇ ਪ੍ਰਬੰਧ ਹੈ ਉਹ ਸਮੇਂ ਅਨੁਸਾਰ ਟਲਦੇ ਰਹਿੰਦੇ ਸਰ ਬਿਕਿਨਿਕ ਹੋਰ ਇੱਕ ਲੋਕਾਂ ਨੇ ਬਣਾ ਦੇ ਵਿੱਚ ਕੀ ਕਿ ਯੂ ਟਰਨ ਪੁਲਿਸ ਲਾਈਨ ਜਦੋਂ ਵੀ ਕੋਈ ਅਟੈਕ ਹੋ ਗਿਆ ਤੇ ਇਹ ਕਿਦਾਂ ਜਸਟੀਫਾਈਡ ਹੈ ਇਹਦੇ ਬਾਰੇ ਮੈਂ ਟਿੱਪਣੀ ਨਹੀਂ ਕਰ ਸਕਦਾ ਬਿਕੋਜ਼ ਮੈਂ ਇਨਵੈਸਟੀਗੇਸ਼ਨ ਦਾ ਹਿੱਸਾ ਨਹੀਂ ਮੇਰਾ ਲਿਮਿਟਿਡ ਰੋਲ ਜਿਹੜਾ ਹੈਗਾ ਉਹ ਹੈਗਾ ਕਿ ਜਿਹੜੇ ਸਿਕਿਉਰਿਟੀ ਚੈਲੰਜਸ 26 ਜਨਵਰੀ ਤੇ ਇਸ ਵੇਲੇ ਬਾਰਡਰ ਸਟੇਟ ਹੋਣ ਕਰਕੇ ਜਿਹੜੇ ਬਾਰਡਰ ਦੇ ਸੂਬੇ ਆ ਉਹਨਾਂ ਦਾ ਸਮੀਖਿਆ ਕਰਨਾ ਸੀਗਾ ਉਸ ਸਿਮਖਿਆ ਕਰਕੇ ਅਸੀਂ ਜਿੰਨੀ ਸਾਡੀ ਪ੍ਰੋਫੈਸ਼ਨਲ ਕੰਪੀਟੈਂਸ ਹੈ ਉਹਦੇ ਹਿਸਾਬ ਨਾਲ ਅਸੀਂ ਸਿਕਿਉਰਿਟੀ ਪ੍ਰਬੰਧਨ ਹੋਰ ਪੁਖਤਾ ਕਰ ਰਹੇ ਹਾਂ ਸਰ ਬਹੁਤ ਸਾਰੀ ਚਰਚਾ ਇਹ ਵੀ ਹੈ ਕਿ ਜੇ ਪੰਜਾਬ ਪੁਲਿਸ ਆਪ ਹੀ ਸੁਰੱਖਿਆ ਦਾ ਮਸੂਮ ਸਮੀਂ ਕਰ ਰਹੀ ਤੇ ਲੋਕਾਂ ਦੀ ਸੁਰੱਖਿਆ ਕੀ ਕਰੇਗੀ ਕਿਉਂਕਿ ਗਰਨੇਡ ਹਮਲੇ ਤੋਂ ਬਾਹਰ ਇਹ ਸਭ ਕੁਝ ਹੋਣਾ ਤੇ ਇਹ ਇੱਕ ਅਫਵਾਹ ਹੈਗੀ ਹੈ ਇਹ ਬਿਨਾ ਸਿਰ ਪੈਰ ਦੀ ਚਰਚਾ ਹੈਗੀ ਹੈ ਐਸਐਸਪੀ ਸਾਡੇ ਸਾਡੇ ਨਾਲ ਬੈਠੇ ਹੈਗੇ ਮੈਂ ਪੂਰਾ ਇਲਾਕਾ ਦੇਖ ਕੇ ਆਇਆ ਹੈਗਾ ਪੁਲਿਸ ਪੂਰੀ ਤਰ੍ਹਾਂ ਮਰਾਲ ਉੱਚਾ ਹੈਗਾ ਫੋਰਸ ਜਿਹੜੀ ਹੈ ਪੂਰੀ ਤਰ੍ਹਾਂ ਚੌਕਸ ਹੈ ਤੇ ਸਾਡੇ ਜਿਹੜੇ ਸੁਰੱਖਿਆ ਪ੍ਰਬੰਧ ਹੈ ਪੂਰੇ ਸਪੋਜ਼ਿਡ ਪਹਿਲਾਂ ਚੱਲਦੇ ਸਿਕਿਉਰਿਟੀ ਪ੍ਰਬੰਧ ਚੱਲਦੇ ਗਏ 26 ਜਨਵਰੀ ਨੂੰ ਲੈ ਕੇ ਜਾਂ ਹੋਰ ਵੀ ਉਮਰਾਂ ਦੇ ਪੁਲਿਸ ਡਿਸਟ੍ਰਿਕਟ ਬਟਾਣਾ ਦੀ ਗੱਲ ਕੀਤੀ ਜੇਕਰ ਬਹੁਤ ਸਾਰੇ ਕੇਸ ਜਿਹੜੇ ਆ ਇੱਕਾ ਦੂਕਾ ਕਰੇ ਛੱਡ ਕੇ ਸੋਲਵ ਹੋ ਗਏ ਤੇ ਬਸ ਜਿਹੜਾ ਅਲਰਟ ਬਾਉਂਡਰੀ ਏਰੀਆ ਨੂੰ ਲੈ ਕੇ ਉਹਦੇ ਵੀ ਸੈਕੰਡ ਡਿਫੈਂਸ ਲਾਈਨ ਤੇ ਪੁਲਿਸ ਨੇ ਕੀ ਖਾਸ ਪ੍ਰਬੰਧ ਕੀਤੇ ਆ ਕਿਉਂਕਿ ਜਦੋਂ ਡੀਆਈਜੀ ਸਾਹਿਬ ਆਏ ਸੀ ਤੇ ਉਹਨੇ ਵੀ ਇਹ ਪੁਸ਼ਟੀ ਕਰ ਦਿੱਤੀ ਗਈ ਸੀ ਕਿ ਜਿਹੜੇ ਗ੍ਰੇਨੇਡਸ ਅਟੈਕ ਹੋ ਰਿਹਾ ਹੈ ਦਮੇਡ ਜਿਹੜ ਕੁਸ਼ੀ ਕੀ ਪ੍ਰਬੰਧ ਕਰਦੀ। ਇਹਦੇ ਬਾਰੇ ਮੈਂ ਟਿੱਪਣੀ ਨਹੀਂ ਕਰ ਪਾਉਂਗਾ। ਇਹ ਬੈਟਰ ਹੋਏਗਾ ਕਿ ਡੀਆਈ ਸਾਹਿਬ ਨੇ ਇਹ ਸਭ ਪੁਲਿਆਸੀ ਦਾ ਜਾਇਜ਼ਾ ਉਹਨਾਂ ਤੋਂ ਲੈ ਲੈ। ਕੁਝ ਦਿਨ ਪਹਿਲਾਂ ਗੱਟੜਾ ਗੱਡੀ ਖੋਈ ਗਈ ਸੀ ਜਿਹੜੀ ਜਿਸ ਦਾ ਉਹ ਕਾਂਡ ਹੋਇਆ ਉਹਨਾਂ ਦਾ ਬੇਨਤੀ ਕਰੀ ਘਰ। ਉਹ ਗੱਡੀ ਅਜੇ ਤੱਕ ਨਹੀਂ ਮਿਲੀ ਲੇਕਿਨ ਉਸੇ ਗੱਡੀ ਦੇ ਨਾਲੇ ਲੁੱਟੀ ਗਈ ਸੀ ਜੋ ਵੀਡੀਓ ਸਾਹਮਣੇ ਆਈਆਂ ਨੇ। ਉੱਤੇ ਸਭ ਤੋਂ ਤਕੀਰ ਮੈਂ ਇੱਕ ਵਾਰ ਫਿਰ ਬੇਨਤੀ ਕਰਦਾ ਹਾਂ ਕਿ ਮੈਂ ਹੈੱਡ ਕੁਆਰਟਰ ਤੋਂ ਡੀਜੀ ਸਾਹਿਬ ਦਾ ਨੁਮਾਇੰਦਾ ਸੁਰੱਖਿਆ ਦੀ ਪ੍ਰਬੰਧ ਲੈਣ ਵਾਸਤੇ ਆ ਜਿਹੜੇ ਇੱਥੇ ਲੋਕਲ ਕ੍ਰਾਈਮ ਹੈ ਜਾਂ ਇੱਥੇ ਜਿਹੜੇ ਕੇਸਸ ਹੋਏ ਉਹਨਾਂ ਬ ਇਹ ਬੇਸਿਕਲੀ ਗਲਤ ਧਾਰਨਾ ਹੈ ਜਿਸ ਤਰ੍ਹਾਂ ਦਾ ਸਕਿਉਰਿਟੀ ਸਿਨੈਰੀਓ ਪਿੱਛੇ ਬਣ ਗਿਆ ਸੀਗਾ ਸੋ ਉਸ ਸੀਜ਼ ਨੂੰ ਮਧਨਜ਼ਰ ਰੱਖਦੇ ਹੋਏ ਤਾਂ ਥੋੜੀ ਜੀ ਕਾਊਂਟਰ ਮੀਜਰਸ ਐਂਡ ਸਕਿਉਰਿਟੀ ਆਗਮੈਂਟੇਸ਼ਨ ਅਸੀਂ ਕਰਾਈ ਹੈ ਐਂਡ ਇਹ ਜਿਹੜੀ ਐਕਸਰਸਾਈਜ਼ ਹੈ ਪੂਰੇ ਬਾਰਡਰ ਰੇਂਜ ਦੇ ਵਿੱਚ ਕਰਾਈ ਜਾ ਰਹੀ ਹੈ ਇਹਦੇ ਵਿੱਚ ਸਰਕਾਰ ਵੱਲੋਂ ਕੁਝ ਫੰਡਸ ਵੀ ਸਾਨੂੰ ਅਲਰਟ ਹੋਏ ਹੈ ਤਾਂ ਇਹ ਹਰ ਟਾਈਮ ਜਿਹੜਾ ਵੀ ਕੋਈ ਸਕਿਉਰਿਟੀ ਚੈਲੰਜ ਆਂਦਾ ਹੈ ਉਹਦੇ ਮੁਤਾਬਿਕ ਜਿਹੜਾ ਸੋਲੂਸ਼ਨ ਉਹਦਾ ਸਾਨੂੰ ਮਕੂਲ ਲੱਗਦਾ ਹੈ ਫੀਜ਼ੀਬਲ ਲੱਗਦਾ ਹੈ ਉਸ ਮੁਤਾਬਿਕ ਅਸੀਂ ਕੁਝ ਚੇਂजेस ਕੀਤੀਆਂ ਹਨ ਐਂਡ ਇਹ ਕੋਈ ਨਵੀਂ ਚੀਜ਼ ਨਹੀਂ ਹੈ ਜਿਹੜੀ ਅਸੀਂ ਕਰ ਰਹੇ ਜਿਹੜਾ ਬੀਪੀਆਰਐਨਡੀ ਹੈ ਉਹਦੇ ਵਿੱਚ ਉਹਨਾਂ ਨੇ ਪ੍ਰੋਪਰਲੀ ਮਤਲਬ ਜਿਹੜੀ ਦੀਵਾਰਾਂ ਹੈਗੀਆਂ ਜਾਂ ਜਿਹੜੇ ਗੇਟਸ ਹੈ ਉਹਦੀ ਹਾਈਟ ਕਿੰਨੀ ਹੋਣੀ ਚਾਹੀਦੀ ਥਿਸ ਇਜ਼ ਔਲਰੇਡੀ ਸਪੈਸੀਫਾਈਡ ਬਾਈ ਬੀਪੀਆਰਐਨਡੀ ਤਾਂ ਉਸ ਜਿਹੜਾ ਇੱਕ ਨੋਰਮ ਹੈ ਉਹਨਾਂ ਦਾ ਉਹਦੇ ਮੁਤਾਬਿਕ ਸਾਡੀ ਦੀਵਾਰਾਂ ਨਹੀਂ ਹੈ ਸੀਗੀਆਂ ਸੋ ਵੀ ਹੈਵ ਨਾ ਡਨ ਐਨੀਥਿੰਗ ਨਿਊ ਹੀ ਆਲਰੇਡੀ ਰੂਲਸ ਹੈਗੇ ਨੇ ਐਂਡ ਉਹਦੀ ਬਸ ਅਸੀਂ ਕੰਪਲਾਈਂਸ ਕੀਤੀ ਹੈ ਸਰ ਨਾਈਟ ਡੋਮੀਨੇਸ਼ਨਸ ਵੀ ਜਾਰੀ ਰਹਿ ਨੇ ਵੀ ਨਾਈਟ ਡੋਮੀਨੇਸ਼ਨਸ ਕਰਦੇ ਰਹਿ ਤੋ ਕਿ ਨਹੀਂ ਨਾਈਟ ਡੋਮੀਨੇਸ਼ਨ ਅਸੀਂ ਕੀਤੀ ਹੈ ਸਟਾਰਟ ਐਂਡ ਇਨ ਫੈਕਟ ਇਨ ਰਨ ਅਪ ਟੂ ਦਾ 26th ਆਫ ਜਨਵਰੀ ਤਾ ਹੁਣ ਅਸੀਂ ਜ਼ਿਆਦਾ ਮਤਲਬ ਸਾਡੀ ਡੋਮੀਨੇਸ਼ਨ ਐਂਡ ਪੈਟ੍ਰੋਲਿੰਗ ਐਂਡ ਇਵਨ ਅਸੀਂ ਫਲੈਗ ਮਾਰਚਸ ਹੁਣ ਕਰਾਂਗੇ ਤਾ ਜਿਸ ਤਰ੍ਹਾਂ ਚੱਲਦਾ ਸੀਗਾ ਉਹਨੂੰ ਇਨ ਫੈਕਟ ਅਸੀਂ ਹੋਰ ਆਰਗੂਮੈਂਟ ਕਰਕੇ ਉਹ ساری ਐਕਸਰਸਾਈਜ਼ ਚੱਲਣ ਗਈ। ਸਰ ਬਟਾਲਾ ਚ ਗੱਡੀ ਲੁੱਟੇ ਹੋਈ ਸੀਗੀ ਉਸ ਤੋਂ ਬਾਅਦ ਉਹਨੇ ਜਿਹੜੇ ਨੁਬੇਰੇ ਸੀ ਉਹਨੇ ਹੋਰ ਵੀ ਜਗ੍ਹਾ ਤੇ ਲੁੱਟ ਬਗਾਰਾ ਕੀਤਾ ਉਸੇ ਗੱਡੀ ਨੂੰ ਨਾਲੇ ਜਾ ਕੇ ਬੈਂਕ ਤੇ ਉਸ ਸਮਾਰੇ ਦੇ ਸੰਬੰਧ ਕਰਦੇ ਇੱਕ ਇਨਸੀਡੈਂਟ ਹੋਇਆ ਸੀਗਾ ਇਥੇ ਸਿਵਲ ਲਾਈਨ ਦੇ ਵਿੱਚ ਤਾਂ ਉਹ ਕੇਸ ਸਾਡੇ ਅਸੀਂ ਜੁਆਇੰਟਲੀ ਜਿਹੜਾ ਅੰਮ੍ਰਿਤਸਰ ਰੂਰਲ ਪੁਲਿਸ ਐਂਡ ਬਟਾਲਾ ਪੁਲਿਸ ਵੀ ਆਰ ਵਰਕਿੰਗ ਔਨ ਇਟ ਤਾਂ ਉਹਦੇ ਚ ਕਾਫੀ ਲੀਡਸ ਸਾਡੇ ਕੋਲ ਹੈਗੀਆਂ ਤਾਂ ਉਹ ਇੱਕ ਦੋ ਦਿਨਾਂ ਦੇ ਵਿੱਚ ਵਿਲ ਅਪ੍ਰਹੈਂਡ ਪੀਸ ਆਪੋਜੀਟ ਗੱਡੀ ਨੂੰ ਲੁੱਟੋ ਉਸੇ ਗੱਡੀ ਦੀ ਹੋਈ ਨਾ ਜਮਾਨਤ ਵੀ ਵੀ ਆਰ ਨਾਟ ਸ਼ੋਰ ਕਿਉਂਕਿ ਉਹ ਫੁਟੇਜ ਜਿਹੜਾ ਹੈਗਾ ਉਹਦੇ ਚ ਬੜਾ ਕੋਈ ਕਲੀਅਰ ਚੀਜ਼ ਨਹੀਂ ਹੈ ਪਰ ਅਸੀਂ ਇੱਕ ਸਾਡੀ ਥਿਊਰੀ ਹੈ ਕਿ ਚਲੋ ਉਹ ਗੱਡੀ ਸੇਮ ਹੋ ਸਕਦੀ ਹੈ ਬਟ ਹਜੇ ਅਸੀਂ ਸ਼ੋਰ ਨਹੀਂ ਹੈ ਕਿ ਸੇਮ ਹੀ ਗੱਡੀ ਹੈ 26 ਜਨਵਰੀ ਨੂੰ ਲੈ ਕੇ ਕੁਝ ਆਪਣਾ ਕਿੰਨੀ ਫੋਰਸ ਵਗੈਰਾ ਲੱਗੇਗੀ ਉਹ ਕਿੱਥੋਂ ਕਿੱਥੋਂ ਆ ਰਹੀ ਥੋੜਾ ਜਿਹਾ ਤਰੀਕਾ ਸਾਡੇ ਕੋਲ ਬਾਹਰੋਂ ਆਲਰੇਡੀ ਪੀਏਪੀ ਦਾ ਇੱਕ ਕੰਪੋਨੈਂਟ ਆਇਆ ਹੈ ਤਾਂ ਅਸੀਂ ਐਂਡ ਵੀ ਹੈਵ ਐਡਿਕਟ ਫੋਰਸ ਇਟ ਇਜ਼ ਜ਼ਿਲਾਲ ਪਦਰੀ ਸਾਡੀ ਫੋਰਸ ਹੈ ਕਾਫੀ ਸਾਡੇ ਕੋਲ ਹੈਗੀ ਤਾਂ ਉਹਨਾਂ ਨੂੰ ਅਸੀਂ ਇਸਤੇਮਾਲ ਕਰ ਰਹੇ ਨੇ ਸਾਡੇ ਕੋਲ ਪ੍ਰੋਪਰ ਫੋਰਸ ਹੈ ਐਂਡ एवरीथिंग ਅਰੇਂਜਮੈਂਟਸ ਉਹ ਸਾਰੇ ਅਸੀਂ ਚੈੱਕ ਆਊਟ ਕਰ ਰਹੇ ਹਾਂ ਤਾਂ ਪ੍ਰੋਪਰਲੀ ਇਸ ਫੰਕਸ਼ਨ ਨੂੰ ਅਸੀਂ ਕਰਾਵਾਂਗੇ ਸਰ ਸਾਈਬਰ ਕ੍ਰਾਈਮ ਨੂੰ ਲੈ ਕੇ ਤੇ ਅਡਾਲਾ ਪੁਲਿਸ ਵਰੀ ਹੁਣ ਕੰਮ ਕਰ ਰਹੀ ਹੈ ਮੋਬਾਈਲ ਜਿੱਦਾਂ ਲੋਕਾਂ ਨੂੰ ਮਿਲਦੇ ਪਰ ਮੋਟਰਸਾਈਕਲ ਚੋਰੀ ਹੁੰਦੇ ਆ ਅਦਰ ਹੋ ਰਹੀ ਵਾਹਨ ਚੋਰੀ ਹੁੰਦੇ ਉਹਨਾਂ ਨੂੰ ਲੈ ਕੇ ਪੁਲਿਸ ਕਦੋਂ ਆਪਣਾ ਥੋੜਾ ਡਿਵੈਲਪ ਕਰੇਗੀ ਅਸੀਂ ਬਟਾਲਾ ਪੁਲਿਸ ਦਾ ਆਫਲੇਟ ਰਿਕਾਰਡ ਇਸ ਤਰ੍ਹਾਂ ਰਿਹਾ ਹੈ ਕਿ ਬਹੁਤ ਕੋਈ ਕਾਠੀ ਕੋਈ ਕੇਸ ਹੋਗਾ ਜਿਹੜਾ ਟਰੇਸ ਨਹੀਂ ਹੋਇਆ ਕੁਝ ਇਨਸੀਡੈਂਟਸ ਹੋਏ ਬਟ ਦੇ ਵਰ ਟਰੇਸ ਦਾ ਇਹ ਜਿਹੜਾ ਇਹ ਵੀ ਸਾਡੀ ਪ੍ਰਾਇੋਰਟੀ ਹੈ ਪਿੱਛੇ ਥੋੜਾ ਸਟਰੀਟ ਕ੍ਰਾਈਮ ਦਾ ਇਸ਼ੂ ਸੀਗਾ 스내ਚਿੰਗ ਉਹਦੇ ਤੇ ਕਾਫੀ ਅਸੀਂ ਨਕੇਲ ਪਾਈ ਹੈ ਬਟ ਜਿੱਥੇ ਵੀ ਇਨਸੀਡੈਂਟ ਹੁੰਦਾ ਹੈ ਤਾਂ ਸਾਡੀ ਟੀਮ ਬੜੀ ਮੁਸਤੈਦ ਹੈ ਕਮਿਟਿਡ ਹੈ ਐਂਡ ਉਹਨੂੰ ਆਪਾਂ ਜ਼ਰੂਰ ਟਰੇਸ ਕਰਦੇ ਹੈ ਇਹਦੇ ਵਿੱਚ ਨਹੀਂ ਉਥੇ ਅਸੀਂ ਜੁਆਇੰਟਲੀ ਦੇਖੋ ਬੀਐਸਐਫ ਇਜ਼ ਦਾ ਫਰਸਟ ਲਾਈਨ ਆਫ ਡਿਫੈਂਸ ਤਾਂ ਉਹਨਾਂ ਦੇ ਨਾਲ ਅਸੀਂ ਜੁਆਇੰਟ ਆਪਰੇਸ਼ਨਸ ਕਰ ਰਹੇ ਹਣੀ ਸਾਡੀ ਉਹਨਾਂ ਦੇ ਨਾਲ ਟਾਈਮ ਟੂ ਟਾਈਮ ਮੀਟਿੰਗਸ ਵੀ ਹੁੰਦੀ ਹੈ ਤਾਂ ਇਹਦੇ ਇਲਾਵਾ ਜਿਹੜੀ ਏਜੰਸੀਜ਼ ਹੈ ਸਟੇਟ ਏਜੰਸੀਜ਼ ਸੈਂਟਰਲ ਏਜੰਸੀਜ਼ ਉਹ ਸੀ ਆਪਣੇ ਲੈਵਲ ਤੇ ਉਹ ਸਾਰਾ ਉਥੇ ਚੱਲਦਾ ਪਿਆ ਤਾਂ ਉਸੇ ਮਤਲਬ ਜਿਹੜਾ ਵੀ ਕੋਈ ਪਲਾਨ ਬੰਦਾ ਹੈ ਉਹਦੀ ਕੰਪਲਾਈਂਸ ਫਿਰ ਹੋ ਜਾਂਦੀ ਹੈ